ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਬੀਤੇ ਦਿਨੀਂ ਸਲਮਾਨ ਖਾਨ ਦੇ ਘਰ ਉੱਪਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਜਿਸ ਸਮੇਂ ਗੋਲੀਆਂ ਚਲਾਈਆਂ ਗਈਆਂ, ਉਸ ਸਮੇਂ ਸਲਮਾਨ ਖਾਨ ਘਰ ਵਿੱਚ ਮੌਜੂਦ ਸਨ, ਪਰ ਉਹ ਜਾਨੀ ਨੁਕਸਾਨ ਹੋਣ ਤੋਂ ਬਚ ਗਏ। ਇਸ ਉੱਪਰ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਵੀ ਅੱਜ ਪ੍ਰਤੀਕਰਮ ਆਇਆ। ਬਲਕੌਰ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਦੇ ਹੋਏ ਕਿਹਾ ਕਿ ਸਿੱਧੂ ਦੇ ਜਾਣ ਤੋਂ 686 ਦਿਨਾਂ ਬਾਅਦ ਜਸਟਿਸ ਫਾਰ ਸਿੱਧੂ ਮੂਸੇਵਾਲਾ। ਮਾਰਚ 2023 ਵਿੱਚ ਜੇਲ੍ਹਾਂ ਵਿੱਚੋਂ ਦੋ ਇੰਟਰਵਿਊ ਕਰਕੇ ਮੇਰੇ ਪੁੱਤਰ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਅਤੇ ਸਲਮਾਨ ਖਾਨ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਸਿਸਟਮ ਸਾਨੂੰ ਟਿੱਚਰਾਂ ਕਰਦਾ ਰਿਹਾ। ਇੰਟਰਵਿਊ ਕਿੱਥੇ ਤੇ ਕਿਹਨੇ ਕਰਵਾਈ, ਕਿਹੜੇ ਮੁਲਜ਼ਮਾਂ ਦੀ ਸ਼ਹਿ ਹੇਠ ਹੋਈ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਸਰਕਾਰ ਨੇ ਕੁਝ ਪੜਤਾਲ ਨਹੀਂ ਕੀਤੀ ਅਤੇ ਅੱਜ ਧਮਕੀਆਂ ਦੇਣ ਵਾਲੇ ਸਲਮਾਨ ਖਾਨ ਤੇ ਹੀ ਹਮਲਾ ਕਰ ਆਏ। ਪੰਜਾਬ ਸਰਕਾਰ ਨੇ 3 ਮਹੀਨਿਆਂ ਦਾ ਸਮਾਂ ਹੋਰ ਮੰਗਿਆ ਹੈ। ਕੀ ਹੁਣ ਚੋਣਾਂ ਲੰਘ ਜਾਣ ਦਾ ਇੰਤਜ਼ਾਰ ਕਰ ਰਿਹਾ ਹੈ? 6 ਮਹੀਨਿਆਂ ਤੋਂ ਹਾਈ ਕੋਰਟ ਇੰਟਰਵਿਊਆਂ ਨੂੰ ਸਬੂਤ ਵਜੋਂ ਪੇਸ਼ ਕਰਨ ਲਈ ਹੁਕਮ ਦੇ ਰਹੀ ਹੈ, ਪਰ ਪ੍ਰਸ਼ਾਸਨ ਅਦਾਲਤ ਦੇ ਹੁਕਮਾਂ ਨੂੰ ਛਿੱਕੇ ਟੰਗ ਰਿਹਾ ਹੈ ਅਤੇ ਇਹਨਾਂ ਗੁੰਡਿਆਂ ਦੇ ਖਿਲਾਫ ਕੋਈ ਕਾਰਵਾਈ ਅੱਗੇ ਨਹੀਂ ਵਧਾਈ ਜਾ ਰਹੀ। ਸਿਕਿਉਰਿਟੀ ਜਾਣਕਾਰੀਆਂ ਲੀਕ, ਕਰੋੜਾਂ ਦੇ ਹਥਿਆਰ, ਜੇਲ੍ਹਾਂ ਵਿੱਚੋਂ ਇੰਟਰਵਿਊਆਂ, ਇਹ ਸਭ ਸਿਆਸੀ ਲੀਡਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੋ ਸਕਦਾ। ਜਿਨ੍ਹਾਂ ਲੀਡਰਾਂ ਦੇ ਹੱਥ ਅਸੀਂ ਆਪਣੇ ਦੇਸ਼ ਦਾ ਸਿਸਟਮ ਦੇਣਾ ਹੈ, ਉਹਨਾਂ ਨੂੰ ਦੇਸ਼ ਗੁੰਡਾਗਰਦੀ ਖਿਲਾਫ ਸਵਾਲ ਵੀ ਨਹੀਂ ਕਰ ਸਕਦਾ।